ਨਾਮ ਆਪਣਾ?
ਭਾਈ, ਮੇਰਾ ਨਾਮ ਸਾਰੰਗ ਹੈ ਜੀ।
ਕਿਸ ਨਾਮ ਤੇ ਦੁਕਾਨ ਆਪਣੀ?
ਬਾਲਕ ਓਰਨਾਮੈਂਟ।
ਕੀ ਹੋਇਆ ਜਿਹੜਾ ਵਾ ਜੀ?
ਅੱਜ ਦੁਪਹਿਰੇ ਮੈਂ ਰੋਜ਼ ਰੋਟੀ ਖਾਣ ਜਾਂਦਾ ਵਾਂ, ਜਿੱਦਾਂ ਰੋਜ਼ ਦੀ ਰੂਟੀਨ ਦੇ ਨਾਲ ਹੀ ਅੱਜ ਵੀ ਮੈਂ ਗਿਆ ਸੀ ਤੇ ਮੇਰੇ ਪਾਪਾ ਇਕੱਲੇ ਦੁਕਾਨ ਤੇ ਬੈਠੇ ਸੀ ਤੇ ਦੋ ਜੈਂਟਸ ਆਏ, ਉਹਨਾਂ ਨੇ ਗਾਹਕ ਦੇ ਰੂਪ ਵਿੱਚ ਆਏ। ਇੱਕ ਇਹਨਾਂ ਬਾਹਰ ਬਹਿ ਗਿਆ, ਇੱਕ ਅੰਦਰ ਆ ਦੁਕਾਨ ਤੇ ਆ ਗਿਆ। ਉਹ ਕਹਿੰਦੇ ਵਾ ਸਾਨੂੰ ਵਾਲੀਆਂ ਚਾਹੀਦੀਆਂ ਵਾ ਛੋਟੀ ਛੋਟੀਆਂ, ਤੇ ਵਾਲੀਆਂ ਦਿਖਾਣ ਲੱਗੇ। ਅੰਦਰ ਉਹਨਾਂ ਡੱਬਾ ਕੱਢਿਆ ਜਿਹੜਾ ਸੋਨੇ ਦਾ ਸਾਡਾ ਸਮਾਨ ਜਿੱਥੇ ਪਿਆ ਹੁੰਦਾ ਵਾ, ਤੇ ਉਹ ਸਮਾਨ ਉਹਨਾਂ ਨੇ ਚੱਕ ਕੇ ਆਪਣੇ ਕੋਲ ਰੱਖ ਲਿੱਤਾ। ਤੇ ਉਹਦੇ ਦਰਮਿਆਨ ਉਹਨੇ ਕਿਹਾ ਕਿ ਮੈਨੂੰ ਇਹ ਵਾਲੀ ਵਾਲੀ ਦਿਖਾਓ, ਇਹ ਵਾਲੀ ਦਿਖਾਓ। ਉਹਦੇ ਵਿੱਚੋਂ ਸਾਡੀ ਇੱਕ ਚੈਨ, ਇੱਕ ਮੁੰਦਰੀ, ਇੱਕ ਵਾਲੀਆਂ ਜੋੜਾ ਚੱਕ ਕੇ ਲੈ ਗਿਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ ਇਹ?
3:11 ਦਾ ਟਾਈਮ ਸੀ।
ਕੋਈ ਕੈਮਰੇ ਵਗੈਰਾ ਲੱਗੇ ਇੱਥੇ?
ਹਾਂਜੀ, ਲੱਗੇ ਆ ਜੀ। ਉਹ ਵੀਡੀਓ ਸਾਰੀ ਆਈ ਹੈ, ਉਹ ਚੱਕਦੇ ਦੀ ਵੀ ਆਈ ਹੈ। ਉਹ ਹੱਥ ਮਾਰਦਾ ਪਿਆ ਡੱਬੇ ਦੇ ਵਿੱਚ, ਦੋ ਵਾਰੀ ਆਇਆ ਵਾ। ਪਹਿਲੀ ਵਾਰ ਨਹੀਂ ਚੱਕਿਆ, ਦੂਜੀ ਵਾਰੀ ਉਹਨੇ ਵਿੱਚੋਂ ਤਿੰਨ ਚੀਜ਼ਾਂ ਸਾਡੀਆਂ ਗਾਇਬ ਕਰ ਦਿੱਤੀਆਂ।
ਕੀ ਗਾਹਕ ਬਣ ਕੇ ਆਏ ਆ ਤਾਂ?
ਗਾਹਕ ਬਣ ਕੇ ਆਇਆ ਕਿ ਸਾਨੂੰ ਵਾਲੀਆਂ ਜੋੜਾ ਚਾਹੀਦਾ ਹੈ।
ਕੀ ਦੇਖਣ ਚ ਕੀ ਲੱਗ ਰਿਹਾ ਸੀ, ਕੋਈ ਚੰਗੇ ਘਰ ਦੇ ਜਾਂ ਉਦਾਂ ਹੀ?
ਚੰਗੇ ਘਰ ਦੇ ਲੱਗਦੇ ਪਏ ਸੀ, ਸੋਹਣੇ ਕੱਪੜੇ ਪਾਏ ਸੀ, ਲੱਗਦਾ ਸੀ ਕਿ ਕਸਟਮਰ ਹੀ ਹੈ। ਪਰ ਉਹ ਧੋਖੇਧੜੀ ਵਿੱਚ ਇੱਕ ਬੰਦਾ ਬਾਹਰ ਬਹਿ ਗਿਆ, ਇਹਨਾਂ ਨੂੰ ਪਤਾ ਨਹੀਂ ਸੀ ਬਾਹਰ ਇੱਕ ਬੈਠਾ ਵਾ। ਤੇ ਮੈਂ ਗਿਆ ਸੀ ਰੋਟੀ ਖਾਣ ਵਾਸਤੇ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
1.5 ਪੌਣੇ 2 ਲੱਖ ਦਾ ਹੋ ਗਿਆ ਜੀ।
1.5, 1.75 ਲੱਖ। ਕੋਈ ਮੌਕੇ ਤੇ ਪੁਲਿਸ ਨੂੰ ਕੰਪਲੇਂਟ ਕਰਤੀ?
ਕੰਪਲੀਟ ਕਰਨ ਚੱਲੇ ਆ ਜੀ, PCR ਵਾਲੇ ਆਏ ਸੀ ਤੇ ਹੁਣ ਚੱਲੇ ਆ ਰਿਪੋਰਟ ਕਰਾਉਣ ਵਾਸਤੇ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਭਾਈ?
ਮੰਗ ਕਰਦੇ ਜਲਦੀ ਜਲਦੀ ਉਹਨਾਂ ਨੂੰ ਫੜਿਆ ਜਾਵੇ ਤੇ ਸਾਨੂੰ ਪ੍ਰਸ਼ਾਸਨ ਕੋਲ ਇਹੀ ਹੈ ਕਿ ਸਾਡੇ ਸਮਾਨ ਸਾਨੂੰ ਵਾਪਸ ਮਿਲ ਜਾਵੇ।